ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਰਕਾਰੀ ਅਦਾਰਿਆਂ ਨੂੰ ਲੁੱਟਣ ਵਾਲੀ ਸਰਕਾਰ ਮੁਰਦਾਬਾਦ! ਇੱਥੇ ਕੰਮ ਕਰਦਾ ਕਿ ਜੇ ਸਰਕਾਰ ਨੇ
ਸੁਖਚੈਨ ਸਿੰਘ ਹੈ ਜੀ, ਮੈਂ ਸਰਕਲ ਪ੍ਰਧਾਨ ਹਾਂ ਜੀ ਫਰੀਦਕੋਟ ਤੋਂ। ਤੇ ਸਾਡੀ ਜਿਹੜਾ ਅੱਜ ਧਰਨੇ ਦਾ ਮਕਸਦ ਇਹ ਹੈ ਜੀ ਵੀ ਅਸੀਂ ਲੰਮੇ ਸਮੇਂ ਤੋਂ ਇੱਕ ਬਿਜਲੀ ਅਦਾਰੇ ਦੇ ਵਿੱਚ ਆਊਟਸੋਰਸਿੰਗ ਤੇ ਕੰਮ ਕਰਦੇ ਪਏ ਹਾਂ, ਪਰ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਸੀ, ਉਹਨੇ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਇਹ ਵਾਅਦੇ ਕੀਤੇ ਸੀਗੇ ਵੀ ਅਸੀਂ ਜਿੰਨੇ ਵੀ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕੇ ਕਰਾਂਗੇ। ਪਰ ਅੱਜ 4 ਸਾਲ ਬੀਤ ਗਏ, 4 ਸਾਲਾਂ ਦੇ ਬੀਤਣ ਦੇ ਯੋਗ ਬਾਅਦ ਵੀ ਸਰਕਾਰ ਅੱਜ ਆਪਦੇ ਕੀਤੇ ਹੋਏ ਵਾਅਦਿਆਂ ਤੋਂ ਕਿਤੇ ਨਾ ਕਿਤੇ ਉਹ ਭੱਜ ਰਹੀ ਆ। ਜੇ ਮੀਟਿੰਗ ਮੁੱਖ ਮੰਤਰੀ ਸਾਹਿਬ ਮੀਟਿੰਗ ਦਿੰਦੇ ਆ ਤਾਂ ਮੀਟਿੰਗ ਦੇ ਕੇ ਮੁੱਖ ਮੰਤਰੀ ਸਾਹਿਬ ਭੱਜ ਜਾਂਦੇ ਆ। ਪਿਛਲੇ ਦਿਨੀਂ ਸਾਡੀਆਂ ਹਰਭਜਨ ਸਿੰਘ ਈਟੀਓ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗਾਂ ਹੋਈਆਂ। ਸਰਕਾਰ ਨੇ ਇਹ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਤੁਹਾਡਾ ਜਿਹੜਾ ਮਸਲਾ ਉਹ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ, ਪਰ ਹੁਣ ਪਤਾ ਨਹੀਂ ਸਰਕਾਰ ਕਿੱਥੇ ਲਮਕਾਈ ਬੈਠੀ ਆ, ਕਿੱਥੇ ਰੋਕੀ ਬੈਠੀ ਆ, ਕਿਉਂ ਨਹੀਂ ਮਸਲਾ ਹੱਲ ਕਰ ਰਹੀ। ਉਹਦੇ ਰੋਸ ਵਜੋਂ ਸਾਨੂੰ ਸਰਕਾਰ ਨੇ ਇੱਕ 24 ਤਰੀਕ ਦੀ ਮੀਟਿੰਗ ਦਿੱਤੀ ਸੀ ਵੀ ਅਸੀਂ ਉਹ ਮੀਟਿੰਗ ਕਰਕੇ ਤੁਹਾਡਾ ਜਿਹੜਾ ਮਸਲਾ ਉਹ ਜਲਦ ਤੋਂ ਜਲਦ ਹੱਲ ਕਰਾਂਗੇ, ਪਰ ਸਰਕਾਰ ਜਿਹੜੀ ਉਹ 24 ਤਰੀਕ ਵਾਲੀ ਮੀਟਿੰਗ ਆ ਉਸ ਤੋਂ ਜਿਹੜੀ ਉਹ ਭੱਜ ਗਈ ਆ। ਉਸ ਤੋਂ ਬਾਅਦ ਅਸੀਂ ਇਹ ਐਲਾਨ ਕੀਤਾ ਸੀ ਜਥੇਬੰਦੀ ਸਾਡੀ ਨੇ ਵੀ ਜੇ ਸਰਕਾਰ 24 ਤਰੀਕ ਦੀ ਮੀਟਿੰਗ ਨਹੀਂ ਕਰਦੀ ਤਾਂ ਅਸੀਂ 28 ਤਰੀਕ ਨੂੰ ਲੁਧਿਆਣੇ ਦੇ ਵਿੱਚ ਬਿਜਲੀ ਮੰਤਰੀ ਦੇ ਬਾਰ ਮੂਹਰੇ ਜਿਹੜਾ ਉਹ ਪ੍ਰੋਗਰਾਮ ਕਰਾਂਗੇ। ਅਸੀਂ ਕੱਲ੍ਹ ਉੱਥੇ ਜਿਹੜਾ ਪ੍ਰੋਗਰਾਮ ਕੀਤਾ ਸੀ, ਪਰ ਸਰਕਾਰ ਉੱਥੇ ਵੀ ਕਈ ਤਰ੍ਹਾਂ ਦੇ ਬਹਾਨੇ ਲਗਾ ਕੇ ਇਹ ਚੀਜ਼ ਤੋਂ ਭੱਜੀ ਆ ਵੀ ਸਾਡੇ ਕੋਲੇ ਹਜੇ 6 ਤਰੀਕ ਤੱਕ ਸਮਾਂ ਹੈ ਨਹੀਂਗਾ, 6 ਤਰੀਕ ਤੋਂ ਬਾਅਦ ਅਸੀਂ ਜਿਹੜੀ ਉਹ ਮੀਟਿੰਗ ਕਰਾਂਗੇ। ਪਰ ਸਾਨੂੰ ਫੇਰ ਵੀ ਉਹਨਾਂ ਨੇ 6 ਤਰੀਕ ਦੀ ਮੀਟਿੰਗ ਜਿਹੜੀ ਉਹ ਫਿਕਸ ਕੀਤੀ ਆ। ਚਲੋ ਅਸੀਂ ਇਹ ਨਹੀਂ ਕਹਿੰਦੇ ਅਸੀਂ ਮੀਟਿੰਗ ਕਰਨ ਤੋਂ ਭੱਜਦੇ ਆ, ਪਰ ਅਸੀਂ ਇਹ ਕਹਿੰਦੇ ਆ ਵੀ ਮੀਟਿੰਗ ਕਰਕੇ ਜਿਹੜਾ ਸਾਡਾ ਮਸਲਾ ਉਹ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਪਰ ਸਾਡੀ ਜਿਹੜੀ ਸਟੇਟ ਕਮੇਟੀ ਆ, ਅਸੀਂ ਉੱਥੇ ਇਹ ਫੈਸਲਾ ਲਿਆ ਵੀ ਜੇ 6 ਤਰੀਕ ਤੱਕ ਮੀਟਿੰਗ ਨਹੀਂ ਹੁੰਦੀ ਜਾਂ 6 ਤਰੀਕ ਵਾਲੀ ਮੀਟਿੰਗ ਦੇ ਵਿੱਚ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਓਨੇ ਦਿਨ ਜਿਹੜਾ ਕੰਮ ਆ ਡਿਵੀਜ਼ਨ ਪੱਧਰੀ, ਸਰਕਲ ਪੱਧਰੀ ਪੂਰੇ ਪੰਜਾਬ ਦੇ ਵਿੱਚ ਬੰਦ ਰੱਖਾਂਗੇ, ਤਾਂ ਕਿ ਸਰਕਾਰ ਨੂੰ ਇਸ ਚੀਜ਼ ਦਾ ਪਤਾ ਲੱਗੇ ਵੀ ਇਹਨਾਂ ਦੀਆਂ ਜਿਹੜਾ ਮੰਗਾਂ ਉਹ ਜਾਇਜ਼ ਆ, ਉਹਨਾਂ ਦਾ ਹੱਲ ਕੀਤਾ ਜਾਵੇ। ਜੇ ਸਰਕਾਰ 6 ਤਰੀਕ ਵਾਲੀ ਮੀਟਿੰਗ ਦੇ ਵਿੱਚ ਸਾਡਾ ਕੋਈ ਮਸਲਾ ਹੱਲ ਨਹੀਂ ਕਰਦੀ ਤਾਂ ਅਸੀਂ 9 ਤਰੀਕ ਨੂੰ ਤਰਨ ਤਾਰਨ ਦੇ ਵਿੱਚ ਜਿਹੜਾ ਉਹ ਰੋਸ ਮਾਰਚ ਕਰਾਂਗੇ ਜੀ।
ਕਿਹੜੀ ਕਿਹੜੀ ਮੁੱਖ ਮੰਗਾਂ ਤੁਹਾਡੀਆਂ?
ਸਾਡੀਆਂ ਮੁੱਖ ਮੰਗਾਂ ਇਹ ਆ ਜੀ ਵੀ ਜਿੰਨੇ ਵੀ ਕਾਮੇ ਆ, ਉਹ ਭਲਾ ਨਿਊਟੋ ਸੈਂਟਰਾਂ ਦੇ ਉੱਤੇ ਕੰਮ ਕਰਦੇ ਆ, ਥਰਮਲਾਂ ਦੇ ਵਿੱਚ ਕੰਮ ਕਰਦੇ ਆ ਜਾਂ ਪੈਸਕੋ ਦੇ ਵਿੱਚ ਆ ਜਾਂ CHB ਆ, CHW ਆ, ਉਹਨਾਂ ਸਾਰੇ ਕਾਮਿਆਂ ਨੂੰ ਵਿਭਾਗਾਂ 'ਚ ਲਿਆ ਕੇ ਰੈਗੂਲਰ ਕੀਤਾ ਜਾਵੇ। ਜਿਹੜੇ ਸਾਡੇ ਸਾਥੀ ਹਾਦਸਾ ਪੀੜਤ ਆ, ਉਹਨਾਂ ਨੂੰ ਜਿਹੜਾ ਮੁਆਵਜ਼ੇ ਦਾ ਪ੍ਰਬੰਧ ਕੀਤਾ ਜਾਵੇ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਨੌਕਰੀਆਂ ਦਿੱਤੀਆਂ ਜਾਣ ਜੀ। ਮੇਨ ਮੰਗ ਇਹ ਆ ਵੀ ਸਾਨੂੰ ਜਿਹੜੇ ਕੱਚੇ ਕਾਮੇ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕੇ ਕੀਤਾ ਜਾਵੇ।
ਜੋ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਇਕੱਲੇ ਫਰੀਦਕੋਟ ਦੇ ਵਿੱਚ ਕਰ ਰਹੇ ਹੋ ਜਾਂ ਸਾਰੇ ਪੰਜਾਬ ਪੱਧਰ ਤੇ?
ਇਹ ਪੂਰੇ ਪੰਜਾਬ ਦੇ ਵਿੱਚ ਅਸੀਂ ਲਾਗੂ ਕੀਤਾ ਹੋਇਆ ਜੀ। ਵੀ ਡਿਵੀਜ਼ਨ ਪੱਧਰੀ ਪ੍ਰੋਗਰਾਮ ਹੋ ਰਹੇ ਆ, 6 ਦਿਨ ਦੇ ਪ੍ਰੋਗਰਾਮ ਆ। ਰੋਸ ਮਾਰਚ ਵੀ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਕੀਤੇ ਜਾਣਗੇ ਸਰਕਾਰ ਦੇ ਖਿਲਾਫ। ਡਿਵੀਜ਼ਨਾਂ ਦੇ ਵਿੱਚ ਵੀ ਧਰਨੇ ਜਿਹੜੇ ਉਹ ਚੱਲ ਰਹੇ ਆ, ਅੱਜ ਤੋਂ ਸਟਾਰਟ ਕੀਤੇ ਆ, ਇਹ 6 ਤਰੀਕ ਤੱਕ ਹੀ ਚੱਲਣਗੇ। ਜੇ ਸਰਕਾਰ 6 ਤਰੀਕ ਵਾਲੀ ਮੀਟਿੰਗ ਦੇ ਵਿੱਚ ਮਸਲਾ ਹੱਲ ਨਹੀਂ ਕਰਦੀ ਤਾਂ ਹੜਤਾਲ ਨੂੰ ਹੋਰ ਵੀ ਲੰਮਾ ਕੀਤਾ ਜਾਊਗਾ ਜੀ।
ਪੂਰੇ ਪੰਜਾਬ ਦੇ ਵਿੱਚ ਕਿੰਨੇ ਮੁਲਾਜ਼ਮ ਹੋਣਗੇ?
ਅਸੀਂ 4500 ਬੰਦਾ ਪੂਰੇ ਪੰਜਾਬ ਦੇ ਵਿੱਚ ਕੰਮ ਕਰਦਾ ਪਿਆ ਜੀ।
ਤੇ ਫਿਰ ਜਿਹੜੇ ਇਹ ਕੰਮ ਜਿਹੜੇ ਆ ਬਿਲਕੁਲ ਠੱਪ ਹੋ ਜਾਣਗੇ?
ਪੂਰੇ ਪੰਜਾਬ ਦੇ ਵਿੱਚ ਕੰਮ ਬੰਦ ਆ ਜੀ। ਜਿੰਨਾ ਚਿਰ ਸਰਕਾਰ ਸਾਡਾ ਮਸਲਾ ਹੱਲ ਨਹੀਂ ਕਰਦੀ, ਓਨਾ ਚਿਰ ਕੰਮ ਚਾਲੂ ਨਹੀਂ ਕੀਤਾ ਜਾਊਗਾ।